akali dal Khalsa ਪੰਥ ਦੀ ਜਥੇਬੰਦੀ ਹੈ। ਸ਼੍ਰੋਮਣੀ akali dal ਵਾਸਤੇ punjab ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ ਦਸ ਸਾਲ punjab ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਦੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ, ਜੇ punjab ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ akali dal ਨੂੰ ਤਕੜਾ ਕਰਨਾ ਪੈਣਾ। ਮੈਨੂੰ ਮਾਣ ਹੈ akali dal ਦੇ Patti ਹਲਕੇ ਦੇ ਵਰਕਰ ਅੱਗੇ ਹੋ ਕੇ ਲੜਾਈਆਂ ਲੜੀਆਂ। ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਂਗਰਸ ਬਣਾਉਣ ਵਾਸਤੇ। ਇਸ ਕਰਕੇ Patti ਵਾਲੇ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। akali dal Khalsa ਪੰਥ ਦੀ ਜਥੇਬੰਦੀ ਹੈ। ਸ਼੍ਰੋਮਣੀ akali dal ਵਾਸਤੇ punjab ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ ਦਸ ਸਾਲ punjab ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਦੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ, ਜੇ punjab ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ akali dal ਨੂੰ ਤਕੜਾ ਕਰਨਾ ਪੈਣਾ। ਮੈਨੂੰ ਮਾਣ ਹੈ akali dal ਦੇ Patti ਹਲਕੇ ਦੇ ਵਰਕਰ ਅੱਗੇ ਹੋ ਕੇ ਲੜਾਈਆਂ ਲੜੀਆਂ। ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਂਗਰਸ ਬਣਾਉਣ ਵਾਸਤੇ। ਇਸ ਕਰਕੇ Patti ਵਾਲੇ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। akali dal ਖਾਲਸਾ ਪੰਥ ਦੀ ਜਥੇਬੰਦੀ ਹੈ। ਸ਼੍ਰੋਮਣੀ akali dal ਵਾਸਤੇ punjab ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ ਦਸ ਸਾਲ punjab ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਦੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ। ਜੇ punjab ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ akali dal ਨੂੰ ਤਕੜਾ ਕਰਨਾ ਪੈਣਾ। ਮੈਨੂੰ ਮਾਣ ਹੈ akali dal ਦੇ Patti ਹਲਕੇ ਦੇ ਵਰਕਰ ਅੱਗੇ ਹੋ ਕੇ ਲੜਾਈਆਂ ਲੜੀਆਂ। ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਂਗਰਸ ਬਣਾਉਣ ਵਾਸਤੇ। ਇਸ ਕਰਕੇ Patti ਵਾਲਿਓ, ਤੁਹਾਨੂੰ ਕੋਈ ਚਿੰਤਾ ਨਹੀਂ। ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ, ਡਟ ਕੇ ਲੱਗ ਜਿਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। akali dal ਖਾਲਸਾ ਪੰਥ ਦੀ ਜਥੇਬੰਦੀ ਹੈ। ਸ਼੍ਰੋਮਣੀ akali dal ਵਾਸਤੇ punjab ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ ਦਸ ਸਾਲ punjab ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਦੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ। ਜੇ punjab ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ akali dal ਨੂੰ ਤਕੜਾ ਕਰਨਾ ਪੈਣਾ। ਮੈਨੂੰ ਮਾਣ ਹੈ akali dal ਦੇ Patti ਹਲਕੇ ਦੇ ਵਰਕਰ ਅੱਗੇ ਹੋ ਕੇ ਲੜਾਈਆਂ ਲੜੀਆਂ। ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਂਗਰਸ ਬਣਾਉਣ ਵਾਸਤੇ। ਇਸ ਕਰਕੇ Patti ਵਾਲਿਓ, ਤੁਹਾਨੂੰ ਕੋਈ ਚਿੰਤਾ ਨਹੀਂ। ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ, ਡਟ ਕੇ ਲੱਗ ਜਿਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ।
ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਇਹ akali dal Khalsa ਪੰਥ ਦੀ ਜਥੇਬੰਦੀ ਹੈ। ਸ਼੍ਰੋਮਣੀ akali dal ਵਾਸਤੇ punjab ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ ਦਸ ਸਾਲ punjab ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਦੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ। ਜੇ punjab ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ akali dal ਨੂੰ ਤਕੜਾ ਕਰਨਾ ਪੈਣਾ। ਮੈਨੂੰ ਮਾਣ ਹੈ akali dal ਦੇ Patti ਹਲਕੇ ਦੇ ਵਰਕਰ ਅੱਗੇ ਹੋ ਕੇ ਲੜਾਈਆਂ ਲੜੀਆਂ। ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਂਗਰਸ ਬਣਾਉਣ ਵਾਸਤੇ। ਇਸ ਕਰਕੇ Patti ਵਾਲਿਓ, ਤੁਹਾਨੂੰ ਕੋਈ ਚਿੰਤਾ ਨਹੀਂ। ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ ਹੈ, ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ।